ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਣੇ ਕੋਲੇ ਪਹੁੰਚੇ ਸੀ ਡਾਕਟਰ ਸਾਹਿਬ ਤੇ ਕਰਦੇ ਆ ਗੱਲਾਂ ਬਾਤਾਂ ਬਿਮਾਰੀ ਬਾਰੇ, ਜਿਹੜੀ ਅੱਜ ਕੱਲ੍ਹ ਬਿਮਾਰੀ ਚੱਲੀ ਜਾਂਦੀ ਹੈ ਹੁਣ ਪਸ਼ੂਆਂ 'ਚ, ਤੇ ਉਹਨਾਂ ਬਾਰੇ ਸਾਰੀਆਂ ਗੱਲਾਂ ਬਾਤਾਂ ਸਮਝਾਉਣੇ ਤੁਹਾਨੂੰ ਅੱਜ ਤੇ ਕਰਦੇ ਆ ਗੱਲਾਂ ਬਾਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਸਲਾਮ, ਰਾਮ ਰਾਮ, ਜਿੰਨੇ ਵੀ ਭਰਾ ਦੇਖਦੇ ਆ। ਅੱਜ ਕੱਲ੍ਹ ਦਾ ਮਾਹੌਲ ਤੁਸੀਂ ਦੇਖਿਆ ਹੀ ਹੈ ਵੀ ਉਹੀ ਜਿਵੇਂ ਆਪਾਂ ਬਿਮਾਰੀ ਦੀ ਮੁੜ ਕੁੜ ਕੇ ਗੱਲ ਆਉਂਦੀ ਹੈ। ਹੁਣ ਜਿਵੇਂ ਵੇਰਕੇ ਸੀਗੇ, ਆਪਣਾ ਜਿਹੜਾ ਪ੍ਰਧਾਨ ਹੈ ਯੁਵਰਾਜ ਅੰਮ੍ਰਿਤਸਰ ਦਾ, ਉਹਨਾਂ ਦੇ ਫਾਰਮ ਤੇ ਵੀ ਆ ਗਈ ਇਕੱਠੀ 15 ਕੁ ਪਸ਼ੂਆਂ ਨੂੰ ਆ ਗਈ। ਚਲੋ ਸੁੱਖ ਹੈ, ਠੀਕ ਹੈ ਪਸ਼ੂ, ਪਰ ਬਿਮਾਰੀ ਆਈ ਝਾਣ ਚੱਕ ਜਾਂਦੀ ਹੈ। ਡਾਕਟਰ ਵੀ ਬੈਠਾ ਤਜਿੰਦਰ ਸਾਡੇ ਕੋਲੇ, ਸੰਧਵਾਂ ਤੋਂ ਹੈ, ਤਾਂ ਬਾਈ ਇਹਨੂੰ ਵੀ ਪੁੱਛਦੇ ਆ ਜਿਹੜਾ ਇਹਦੇ ਕੋਲੇ ਵੀ ਕਾਫੀ ਕੰਮ ਹੈ ਹਨਾ, ਆਉਣਾ ਜਾਣਾ ਹਲਕਿਆਂ ਦੇ ਵਿੱਚ।
ਸਤਿ ਸ਼੍ਰੀ ਅਕਾਲ ਬਾਈ।
ਇਹਦੇ ਦੱਸਣ ਮੁਤਾਬਕ ਵੀ ਬਿਮਾਰੀ ਆਪਾਂ ਜਿਵੇਂ ਹੁਣ ਆਪਾਂ ਕਹਿੰਦੇ ਨੇ ਵੀ ਆਪਣੇ ਪਿੰਡ 'ਚ ਨਹੀਂ ਹਨਾ, ਪਰ ਨੇੜੇ ਤੇੜੇ ਬਿਮਾਰੀ ਪੂਰੀ ਫੁੱਲ ਫਿਰਦੀ ਹੈ। ਜਿਵੇਂ ਰਾਈਏ ਹੁਣ ਮੈਡੀਕਲ ਹੈ, ਹੁਣ ਸਿੰਮੂ ਅੱਜ ਤੜਕੇ ਵੀ ਨਹਾ ਕੇ ਟੀਕੇ ਲਾ ਕੇ ਆਇਆ ਸੀ, ਜਿਹੜੀ ਆਪਾਂ 079 ਕਿੱਟਾਂ ਲਾਉਣੀਆਂ ਕਾਲੀ ਦੀ ਤੇ ਉਹਦੇ ਲੰਬੋ ਦੇ, ਠੀਕ ਹੈ, ਉਹ ਤੜਕੇ ਉਹਦੇ ਟੀਕੇ ਲਾ ਕੇ ਗਿਆ ਸੀ, ਪਰ ਘਰੋਂ ਨਹਾ ਕੇ ਫੇਰ ਲਾ ਕੇ ਗਿਆ ਹਨਾ, ਕਿਉਂਕਿ ਮੈਡੀਕਲ ਤੋਂ ਦਵਾਈ ਦੂਈ ਲੈਣ ਆਉਂਦੇ ਆ।
ਲੰਮੋ ਦੇ।
ਬਿਮਾਰੀ ਆ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਸੰਨਾ ਆ ਗਈ ਸੀ ਬਾਈ ਹਨਾ,
ਕਾਫੀ ਵੀਰੀ ਇੱਥੇ ਬਾਈ ਹੁਣ ਰਾਈਏ ਤੁਰੀ ਫਿਰਦੀ ਆ।
ਸੰਨਾ ਡਾਕਟਰ ਸਾਹਿਬ ਸੰਨਾ ਵੱਧ ਦੱਸ ਰਹੇ ਆ ਬਿਮਾਰੀ ਨੂੰ।
ਉੱਥੇ ਗਾਵਾਂ ਕਾਫੀ ਬਾਹਰੋਂ ਆਉਂਦੀਆਂ ਬਾਈ ਪਿੰਦੀ, ਵਪਾਰ ਦਾ ਵੱਡਾ ਕੰਮ ਆ
ਅੱਛਾ, ਵਪਾਰ ਵਾਲਾ ਕੰਮ ਹੈ।
ਵਪਾਰ ਦਾ ਕੰਮ ਦਾ।
ਉੱਥੇ। ਹਾਂ, ਜਿਵੇਂ ਖੰਨੇ ਏਰੀਏ ਚੋਂ ਆ ਗਈ ਗਾਂ, ਜਦੋਂ ਪਸ਼ੂ ਤੁਰੇ ਫਿਰਦੇ ਉੱਥੇ ਨਾ, ਜਦੋਂ ਲੈਂਪੀ ਆਈ ਸੀ ਉਦੋਂ ਹੀ ਬਿਮਾਰੀ ਬਹੁਤ ਜ਼ਿਆਦਾ ਆਈ ਆ ਉਹ
ਪ੍ਰਧਾਨ ਤੂੰ ਮਾੜਾ ਐਨ ਹੋ।
ਓਕੇ,
ਪਿੰਡਾਂ 'ਚ।
ਡਾਕਟਰ, ਤੁਹਾਡਾ ਪਿੰਡ ਸੰਧੂ?
ਉਹ ਪਿੰਡਾਂ 'ਚ।
ਮੇਰਾ ਪਿੰਡ ਸੰਧੂ ਆ। ਹਾਂ,
ਅੱਛਾ,
ਛੋਟੇ ਸੰਧੂ ਕਿ ਵੱਡੇ?
ਛੋਟੇ ਸੰਧੂ। ਤੇ
ਅੱਛਾ, ਵੀ ਜਾਣੀ ਕਿ ਵੀ ਬਿਮਾਰੀ ਆਉਣ ਦਾ ਕਾਰਨ ਇਹੀ ਹੈ ਵੀ ਜਿਹੜਾ ਵਪਾਰੀ ਹੈ ਬਾਹਰੋਂ ਪਸ਼ੂ ਆਈ ਜਾਂਦੇ, ਉਹਦੇ ਨਾਲ ਹੀ ਬਿਮਾਰੀ ਆ ਜਾਂਦੀ ਹੈ ਨਾ।
ਬਾਹਰੋਂ ਹੀ ਆਉਂਦੀ ਆ ਬਿਮਾਰੀ। ਹਾਂ, ਬਾਹਰੋਂ ਹੀ ਆਉਂਦੀ ਆ। ਹਾਂ,
ਤੇ ਤਾਂ ਹੀ ਆਪਾਂ ਫਾਰਮ ਤੇ ਆ ਬਾਈ ਜੀ, ਇਸੇ ਕਰਕੇ ਹੀ ਆਪਾਂ ਰੋਕਦੇ ਆ ਫਾਰਮ ਤੇ, ਹੋਰ ਨਹੀਂ ਕੋਈ ਚੱਕਰ। ਅੱਜ ਅਸੀਂ ਇੱਥੇ ਬੈਠੇ ਹਾਂ, ਦੇਖੋ ਅਸੀਂ ਤੜਕੇ ਦੀ ਗੱਲਾਂ ਇੱਥੇ ਕਰੀ ਜਾਂਦੇ ਹਾਂ, ਵਧੀਆ ਹੋਰ ਡਿਸਕਸਾਂ ਹੋਣਗੀਆਂ ਸੀ, ਸੰਸਥਾ ਬਾਰੇ ਗੱਲਾਂ ਬਾਤਾਂ ਹੋਣਗੀਆਂ ਸੀ ਨਾ, ਉਹ ਗੱਲਾਂ ਬਾਤਾਂ ਕਰਕੇ ਡਾਕਟਰ ਨੂੰ ਸੱਦਿਆ ਸੀ ਵੀ ਆ ਜਾਓ ਗੱਲਾਂ ਬਾਤਾਂ। ਇਹ ਤੜਕੇ ਦੀਆਂ ਦੇਖੋ ਸਾਤੋਂ ਉਹ ਨਹੀਂ ਮੁੱਕੀਆਂ ਜਿੱਥੋਂ ਫੋਨ ਲਾਉਣੇ ਆ। ਪਰ ਧਿਆਨ ਰੱਖੋ ਮਿੱਤਰੋ, ਜੇ ਕੋਈ ਬੰਦਾ ਕਹਿੰਦਾ ਬਿਮਾਰੀ ਹੈ ਨਹੀਂ, ਉਹ ਤਾਂ ਭੁੱਲ ਜਾਓ, ਠੀਕ ਹੈ, ਇਹ ਚੌੜ ਵਾਲੀ ਗੱਲ ਤਾਂ ਹੈ ਨਹੀਂ, ਠੀਕ ਹੈ, ਕਿਸੇ ਦਾ ਜੀ ਨਹੀਂ ਕਰਦਾ।
ਬਿਮਾਰੀ ਹੈਗੀ ਆ। ਬਾਕੀ ਜਿਹੜੇ ਡੰਗਰਾਂ ਦੇ ਵੈਕਸੀਨ ਲੱਗੇ ਉਹਨਾਂ ਨੂੰ ਵੀ ਆਈ ਆ ਥੋੜ੍ਹੀ ਬਹੁਤ। ਇਹ ਨਹੀਂ ਵੀ ਗੌਰਮੈਂਟ ਨੇ ਦਵਾਈ ਮਾੜੀ ਦਿੱਤੀ ਆ। ਉੱਥੇ ਉਹ ਪਸ਼ੂ ਜਿਨ੍ਹਾਂ ਦੀ ਫੀਡ ਮਾੜੀ ਆ, ਕੋਈ ਵਿਟਾਮਿਨ ਮਿਨਰਲ ਦੀ ਡੈਫੀਸ਼ੀਐਂਸੀ ਆ, ਉੱਥੇ ਆਪਾਂ ਨੂੰ ਪਤਾ ਵੈਕਸੀਨ ਐਂਟੀਬਾਡੀਜ਼ ਬਣਾਉਣੀ ਅੰਦਰ ਬਿਮਾਰੀ ਨੂੰ ਰੋਕਣ ਲਈ, ਉਹ ਨਹੀਂ ਸਹੀ ਤਰ੍ਹਾਂ ਬਣੇ। ਇਹ ਨਹੀਂ ਵੀ ਆਪਾਂ ਵੈਕਸੀਨ ਲਾ ਕੇ ਬਚ ਜਾਂਗੇ ਬਿਮਾਰੀ ਤੋਂ। ਆਪਦੇ ਪਸ਼ੂਆਂ ਦਾ ਖੁਰਾਕ ਸਹੀ ਰੱਖੋ, ਫੇਰ ਹੀ ਬਚਿਆ ਜਾ ਸਕਦਾ। ਉਹਨਾਂ ਅੰਦਰ ਪੂਰੀ ਤਰ੍ਹਾਂ ਕੰਮ ਹੀ ਨਹੀਂ ਕਰਨਾ ਵੈਕਸੀਨ ਨੇ।
ਓਕੇ
ਆਹੋ, ਵੈਕਸੀਨ ਮੌਕੇ ਤੇ ਕੀ ਕੰਮ ਕਰੂਗੀ ਹਨਾ
ਹਾਂ, ਵੈਕਸੀਨ। ਹਾਂ, ਬਾਕੀ ਗੱਲ ਇਹ ਆ, ਜਦੋਂ ਬੁਖਾਰ ਹੋ ਜਾਂਦਾ ਆਪਾਂ ਕਈ ਵਾਰ ਐਂਟੀਬਾਇਓਟਿਕ ਦੇ ਦਿੰਦੇ ਹਾਂ, ਵੈਕਸੀਨ ਲੱਗਣ ਤੋਂ ਬਾਅਦ ਫਿਰ ਵੀ ਆਪਣੀ ਦਵਾਈ ਨਹੀਂ ਕੰਮ ਕਰਦੀ। ਉੱਥੇ ਦੀ ਕੋਸ਼ਿਸ਼ ਕਰਨੀ ਆ ਵੀ ਨਾਰਮਲ ਪੈਰਾਸੀਟਾਮੋਲ ਦੀਆਂ ਗੋਲੀਆਂ ਚਾਹੇ ਟੀਕਾ, ਇਹੀ ਲਾਉਣਾ ਵੈਕਸੀਨ ਲੱਗਣ ਤੋਂ ਬਾਅਦ ਜੇ ਬੁਖਾਰ ਹੁੰਦਾ।
ਜੇ ਬੁਖਾਰ ਹੁੰਦਾ।
ਜੇ ਕੋਈ ਐਂਟੀਬਾਇਓਟਿਕ ਲਾਤਾ, ਤੁਸੀਂ ਕੁਝ ਹੋਰ ਲਾਤਾ, ਫਿਰ ਵੀ ਕੰਮ ਨਹੀਂ ਕਰਨਾ ਵੈਕਸੀਨ ਨੇ।
ਓਕੇ,
ਇਹ ਚੱਕਰ ਨਹੀਂ ਵੈਕਸੀਨ ਲਾਤੀ ਵੀ ਆਪਾਂ ਬਚ ਜਾਂਗੇ।
ਠੀਕ ਹੈ।
ਪਸ਼ੂ ਦਾ ਸਿਹਤਮੰਦ ਹੋਣਾ ਵੀ ਬਹੁਤ ਜ਼ਰੂਰੀ ਆ। ਇਹ ਨਹੀਂ ਵੀ ਇਕੱਲਾ ਵੈਕਸੀਨ ਲਾਤਾ ਆਪਾਂ ਬਿਮਾਰੀ ਤੋਂ ਬਚ ਜਾਂਗੇ।
ਜ਼ਰੂਰੀ ਹੈ ਜੀ ਗੱਲ।
ਬਾਕੀ ਮਰ ਨਹੀਂ ਰਿਹਾ ਕੋਈ ਡੰਗਰੇ ਬਿਮਾਰੀ ਨਾ, ਮੇਰੇ ਏਰੀਏ ਤਾਂ
ਹੂੰ
ਹਾਂਜੀ ਡਾਕਟਰ ਸਾਹਿਬ, ਉਹ ਵੀ ਤੁਸੀਂ ਦੱਸੋ, ਜਿਵੇਂ ਤੁਹਾਡੇ ਏਰੀਏ 'ਚ ਨਹੀਂ ਮਿਲਿਆ, ਪਰ ਤੁਹਾਡੀਆਂ ਗੱਲਾਂ ਦੋ ਚਾਰ ਮੈਨੂੰ ਬਹੁਤ ਵਧੀਆ ਲੱਗੀਆਂ, ਤੁਸੀਂ ਉਹ ਵੀ ਭਰਾਵਾਂ ਨਾਲ ਸਾਂਝਾ ਕਰੋ।
ਕੋਈ ਨਹੀਂ ਮਰਿਆ।
ਉਹ ਗੱਲ ਡਾਕਟਰ ਸਾਹਿਬ ਨੇ ਵੀ ਤੜਕੇ ਦੱਸੀ ਵੀ ਪਿੰਦੀ ਜਾਨਵਰ ਤਾਂ ਨਹੀਂ ਕੋਈ ਮਰਨ ਦਿੱਤਾ, ਕਾਰਨ ਕੀ? ਇਹ ਕਹਿੰਦਾ ਵੀ ਜਿਹੜਾ ਜਾਨਵਰ ਮੂੰਹ ਖੁਰ ਦੇ ਵਿੱਚ ਆ ਗਿਆ, ਮੂੰਹ ਪੱਕ ਗਿਆ, ਸਾਲੇ ਹੋ ਗਏ, ਭੁੱਖੇ ਪੇਟ ਵਾਲਾ ਪਸ਼ੂ, ਜਿਹੜੇ ਬੰਦੇ ਮਿਹਨਤ ਨਹੀਂ ਕਰਦੇ, ਇਕੱਲੀਆਂ ਦਵਾਈਆਂ ਤੇ ਹੋ ਜਾਂਦੇ ਵੀ ਡਾਕਟਰ ਆਉਂਦੇ ਟੀਕੇ ਲਾ ਕੇ ਤੁਰ ਗਏ, ਉਹਨਾਂ ਦੇ ਪਸ਼ੂ ਹੀ ਮਰਦੇ ਆ। ਜਿਹੜੇ ਬੰਦੇ ਥੋੜ੍ਹੀ ਜਿਹੀ ਆਪ ਵੀ ਮਿਹਨਤ ਦੇ ਨਾਲ ਜਦੋਂ ਪਤਾ ਲੱਗਦਾ ਵੀ ਪਸ਼ੂ ਨੇ ਯਾਰ ਕੱਖ ਛੱਡ ਤੇ ਮੂੰਹ ਸਿੱਲਿਆ ਗਿਆ, ਇਹਦਾ ਮੂੰਹ ਨਹੀਂ ਕਰਦਾ, ਉਹਨੂੰ ਜਿਵੇਂ ਕੋਈ ਪੋਲੀਆਂ ਜਾਂ ਚੀਜ਼ਾਂ, ਕੋਈ ਫੀਡ ਪੂਰਾ ਭਿਉਂ ਕੇ ਖਾਂਦਾ ਤਾਂ ਫੀਡ ਦੇ ਦਿਓ। ਜੇ ਦਲੀਆ ਬਣਾ ਕੇ ਆ ਵਿੱਚ ਮਾੜਾ ਮੋਟਾ ਤੁਸੀਂ ਤੇਲ ਪਾ ਲਓ, ਮਾੜਾ ਮੋਟਾ ਤੁਸੀਂ ਵਿੱਚ ਉਹ ਕਰ ਲਓ, ਗੁੜ ਪਾ ਲਓ, ਐਨਰਜੀ ਮਿਲਦੀ ਹੈ। ਜੇ 2-2.5 ਕਿਲੋ ਤੁਸੀਂ ਰਿੰਨ ਲਿਆ, ਕੋਈ ਵੱਡੀ ਨਾਲ ਲੈ ਲਓ, ਜਿਹੜਾ ਪਸ਼ੂ ਨਹੀਂ ਖਾਂਦਾ ਤਾਂ 5-7 ਨਾਲਾਂ ਉਦੋਂ ਦੇ ਦਿਓ, ਫਿਰ ਗਏ ਤੁਸੀਂ ਦਿਨ 'ਚ 5-7 ਨਾਲਾਂ ਦੇ ਦਿਓ। ਯਾਨੀ ਕਿ ਉਹਨੂੰ ਕਹਿਣ ਦਾ ਭਾਵ ਜੇ 2-3 ਦਿਨ ਉਹ ਕੱਖ ਨਹੀਂ ਕਰਦਾ, ਉਹਦੇ ਅੰਦਰ ਘੱਟੋ ਘੱਟ 2-2.5 ਕਿਲੋ ਦਲੀਆ ਬਣਾ ਕੇ ਸਿੱਟੋ। 2-2.5 ਕਿਲੋ ਦਲੀਆ ਦਾ 5-7 ਕਿਲੋ ਵੰਡ ਬਣ ਜਾਂਦੀ ਹੈ।
ਸਹੀ ਗੱਲ ਆ ਪਿੰਦੀ ਬਾਈ, ਜਿਹੜੇ ਡੰਗਰ ਮਰ ਰਹੇ ਉਹ ਖਾਲੀ ਪੇਟ ਹੀ ਜ਼ਿਆਦਾ ਮਰ ਰਹੇ ਨੇ।
ਹਾਂ, ਖਾਲੀ ਪੇਟ ਦੀ ਸਮੱਸਿਆ ਹੀ ਆਈ ਹੈ ਨਾ।
ਖਾਲੀ ਪੇਟ ਹੀ ਮਰ ਰਹੇ ਨੇ, ਕਿਉਂਕਿ ਕਿਤਾ ਠੰਡ ਆ ਗਈ, ਖਾਲੀ ਪੇਟ ਆਪਾਂ ਵੀ ਭੁੱਖੇ ਰਹਾਂਗੇ ਤਾਂ ਠੰਡ ਲੱਗੀ ਜਾਊਗੀ, ਉੱਤੋਂ ਦਵਾਈ ਲੱਗ ਰਹੀ ਆ। ਵੀ ਖਾਲੀ ਪੇਟ ਨਾ ਰਹਿਣ ਦੋ, ਦਲੀਆ ਜਿਵੇਂ ਪਤਲਾ ਕਰਕੇ ਗੁੜ, ਉਹਦਾ ਐਨਰਜੀ ਲੈਵਲ ਨਾ ਡਾਊਨ ਹੋਵੇ। ਜੇ ਕਹੀਏ ਆਪਾਂ ਬੋਤਲਾਂ ਲਾ ਕੇ ਗਲੂਕੋਜ਼ ਲੈਵਲ ਪੂਰਾ ਕਰ ਲਾਂਗੇ, ਨਹੀਂ ਹੁੰਦਾ। ਇਹ ਬੰਦਾ ਬਿਮਾਰ ਹੋ ਜਾ, ਆਪਾਂ ਜੂਸ ਦਿੰਦੇ ਆ, ਉਹਦੇ ਬੋਤਲ ਲਾਉਂਦਾ, ਡਰਿਪ ਲਾਉਣੇ ਆ, ਪਰ ਇੰਨੇ ਪਸ਼ੂਆਂ ਦੇ ਬੋਤਲ ਲਾਉਣੀ ਵੀ ਗਲੂਕੋਜ਼ ਪੂਰਾ ਕਰਨਾ ਬਹੁਤ ਮੁਸ਼ਕਲ ਕੰਮ ਆ। 10-12 ਲੀਟਰ ਗਲੂਕੋਜ਼ ਚਾਹੀਦਾ। ਕਿਉਂਕਿ ਹਾਂ ਬਾਈ, ਸ਼ੂਗਰ ਘੱਟ ਗਿਆ ਤੇ ਮੇਨ ਦਾ ਕਾਰਨ ਹੀ ਉਹ ਮਰਨ ਦਾ।
ਵੈਸੇ ਗਲੂਕੋਜ਼ ਵੀ ਘੱਟ ਜਾਂਦਾ ਨਾਲ ਦੀ ਨਾਲ ਹੀ ਜੀ, ਮਰਨ ਦਾ ਜ਼ਿਆਦਾ ਕਾਰਨ ਇਹੀ ਹੈ।
ਹਾਂ, ਐਂਡ ਤੇ ਜਾ ਕੇ ਗਲੂਕੋਜ਼ ਹੀ ਬਣਨਾ ਜਿਹੜਾ ਖਾਣਾ ਹੈਗਾ।
ਲੋਕ ਬਈ ਐ ਨਾ ਵਿੱਚ ਮੌਕੇ ਤੇ ਧਿਆਨ ਦੇ ਕੇ ਫਿਰ ਮੌਕੇ ਤੇ ਵੈਕਸੀਨਾਂ ਲਵਾਉਂਦੇ ਨੇ, ਉਹ ਵੀ ਗਲਤ ਆ ਨਾ, ਪਹਿਲਾਂ ਧਿਆਨ ਰੱਖਣਾ ਚਾਹੀਦਾ।
ਆਹ ਚੱਕਰ ਆ, ਵੈਕਸੀਨ ਗਲਤ ਆ। ਜੇ ਬਿਮਾਰੀ ਆ ਗਈ ਫਿਰ ਵੈਕਸੀਨ ਨਾ ਲਵਾਓ, ਤੁਹਾਡੇ ਇੱਕ ਪਸ਼ੂ ਨੂੰ ਆ ਗਈ, ਦੂਜਿਆਂ ਨੂੰ ਨਾਲ ਦੀ ਨਾਲ ਹੀ ਆ ਜਾਓ।
ਹਾਂ ਵੀ ਪਹਿਲਾਂ
ਹਾਂ, ਵੀ ਲੋਕ ਪਹਿਲਾਂ ਲਵਾਉਂਦੇ ਨੇ, ਪਹਿਲਾਂ ਕਹਿੰਦੇ ਦੁੱਧ ਘੱਟ ਜੂ ਜਾਂ ਐ ਹੋ ਜੂਗਾ, ਵੀ ਜਦੋਂ ਆ ਜਾਂਦੀ ਆ ਫਿਰ ਉਦੋਂ ਨੂੰ ਭੱਜਦੇ ਨੇਗੇ।
ਉਦੋਂ ਭੱਜਦੇ ਆ।
ਬਿਲਕੁਲ ਜੀ। ਹੁਣ ਅੱਜ ਇੱਕ ਮੁੰਡੇ ਦਾ ਹੋਰ ਫੋਨ ਆਇਆ, ਉਹਦਾ ਪਿੰਡ ਹੈਗਾ ਜਮਾਂ ਜਿੱਥੇ ਗਿੱਲ ਹਸਪਤਾਲ ਬਣਿਆ ਵਾ, ਟ੍ਰੇਨਿੰਗ ਹੁੰਦੀ ਹੈ, ਗਿੱਲਾਂ ਦੇ ਨਾਲ ਹੀ ਮੋਗੇ ਜ਼ਿਲ੍ਹੇ ਦਾ ਪਿੰਡ ਸੀ। ਪਿੰਡ ਕਈ ਵਾਰੀ ਹੁਣ ਇੰਨੇ ਫੋਨ ਆਉਂਦੇ ਰਹਿੰਦੇ ਆ ਬਾਈ, ਦਿਮਾਗ 'ਚ ਨਿਕਲ ਜਾਂਦੇ ਮੇਰੇ ਤਾਂ ਗੱਲ ਹੈ ਨਾ। ਤਾਂ ਉਹਨੇ ਪਿੰਡ ਦੱਸਿਆ, ਉਹ ਕਹਿੰਦਾ ਵੱਡੇ ਭਾਈ ਦੇਖੋ, ਪਹਿਲਾਂ ਤਾਂ ਪਸ਼ੂ ਸੜਤੇ ਸੀਗੇ, ਅਸੀਂ ਬਾਹਰ ਗਏ ਵੇ ਬੰਦੇ। ਉਹ ਕਹਿੰਦਾ ਦੁਬਾਰੇ ਤੇਰੀ ਵੀਡੀਓ ਨੇ ਕਰੇਜ ਪਾਇਆ, ਆਪਾਂ ਨਹੀਂ ਬਾਹਰ ਗਏ, ਸਾਰਾ ਪਰਿਵਾਰ ਬਾਹਰ ਬੈਠਾ, ਆਪਾਂ ਪਸ਼ੂ ਰੱਖੇ ਆ। ਹੁਣ 10 ਪਸ਼ੂ ਆ ਵੀਰੇ, ਪਹਿਲਾਂ 3 ਪਸ਼ੂ ਬਿਮਾਰ ਹੋਏ, ਡਾਕਟਰਾਂ ਦੀ ਟੀਮ ਆਈ, ਟੀਕੇ ਟੂਕੇ ਲੱਗੀ ਜਾਂਦੇ ਆ, ਇੱਕ ਮੱਝ ਤਾਂ ਕਹਿੰਦੇ ਠੀਕ ਹੋ ਗਈ, ਦੂਜੇ ਵੀ ਸਾਰੇ ਨਾਲ ਬਿਮਾਰ ਹੋ ਗਏ। ਯਾਨੀ ਕਿ ਵੀ ਜੇ ਉਹਨਾਂ ਦੇ ਘਰੇ ਜੇ 7-8 ਪਸ਼ੂ ਆ, 7-8 ਪਸ਼ੂ ਉਹ ਕਹਿੰਦਾ ਬਾਈ ਬਿਮਾਰ ਹੋ ਗਏ। ਪਰ ਹਾਂ, ਜਿਹੜੇ ਕੱਲ੍ਹ ਟੀਕੇ ਲਾ ਕੇ ਗਏ ਸੀ ਉਹਦੇ ਨਾਲ ਇੱਕ ਮੱਝ ਠੀਕ ਹੈ। ਫਿਰ ਉਹਨੂੰ ਮੈਂ ਇਹੀ ਕਿਹਾ, ਮੈਂ ਕਿਹਾ ਵੀਰੇ ਜਿਹੜੇ ਡਾਕਟਰ ਕੱਲ੍ਹ ਟੀਕੇ ਲਾ ਕੇ ਗਏ ਆ, ਤੂੰ ਉਹਨਾਂ ਨੂੰ ਸੱਦ, ਉਹਨਾਂ ਦੀ ਟੀਮ ਨੂੰ, ਉਹਨਾਂ ਨੂੰ ਦੱਸੋ ਵੀ ਡਾਕਟਰ ਸਾਹਿਬ ਇੱਕ ਮੱਝ ਠੀਕ ਹੈ, ਠੀਕ ਤਾਂ ਹੋਣ ਲੱਗੀ ਨਾ, ਵੀ ਉਹ ਵੀ ਨਾ ਕੰਮ ਕਰੋ ਵੀ ਜੇ ਇੱਕ ਠੀਕ ਹੋ ਗਈ ਦੂਜੇ ਕਰੋ ਨਾ ਨਾ ਡਾਕਟਰ 'ਚ ਤਾਂ ਅੰਤ ਨਹੀਂ ਵੀ ਕਰ ਚੀਜ਼ ਦੇਖਿਆ ਕਰੋ ਵੀ ਅੱਜ ਜੇ 2-3 ਦਿਨ ਟੀਕੇ ਲਾਉਣੇ ਆ, ਵੀ ਅੱਜ ਪਤਾ ਲੱਗਿਆ ਵੀ ਇੱਕ ਪਸ਼ੂ ਸਹੀ ਹੈ, ਜਿਹੜਾ ਡਾਕਟਰ ਇਲਾਜ ਕਰਦਾ ਤੁਸੀਂ ਉਸੇ ਤੋਂ ਕਰਾਓ, ਕਿਉਂਕਿ ਜਿਹੜਾ ਸਹੀ ਇੱਕ ਪਸ਼ੂ ਵੀ ਕਰਤਾ ਨਾ ਉਹਨੇ, ਉਹਦੇ ਕੋਲੇ ਕਲਾ ਹੈਗੀ ਆ ਬੰਦੇ ਨੂੰ, ਉਹਨੂੰ ਬਿਮਾਰੀ ਦੀ ਨਬਜ਼ ਆ ਜਿਹੜੀ ਫੜੀ ਜਾਂਦੀ ਹੁੰਦੀ ਹੈ।
ਬਾਕੀ ਪਿੰਦੀ ਬਾਈ ਮੱਝਾਂ ਨੂੰ ਘੱਟ ਪ੍ਰਭਾਵਿਤ ਕਰਦੇ ਥੋੜ੍ਹੀ ਜਿਹੀ, ਗਾਂ ਨੂੰ ਵੱਧ ਕਰਦੀ ਐਚਐਫ ਨੂੰ।
ਮੱਝ ਚੱਲ ਜਾਂਦੀ ਹੈ ਝਾਲ ਹਨਾ।
ਮੱਝ ਚੱਲ ਜਾਂਦੀ ਥੋੜ੍ਹੀ, ਗਾਂ ਤਾਂ ਇੱਕ ਵਾਰੀ ਹੋਈ, ਗਾਂ ਤਾਂ 6-7 ਦਿਨ ਪੱਕਾ ਹੀ ਆ, ਮੂੰਹ ਪੱਕੂ। ਕਈ ਯਾਰ ਮੱਝਾਂ ਨੂੰ ਤਾਂ ਖੁਰਾਂ ਤੋਂ ਆ ਕੇ ਮੁੜ ਜਾਂਦੀ ਆ, ਮੂੰਹ ਨਹੀਂ ਪੱਕਦਾ।
ਓਕੇ,
ਗਾਂ ਦਾ ਜ਼ਿਆਦਾ ਐਚਐਫ ਜ਼ਿਆਦਾ ਪ੍ਰੋਬਲਮ ਆਉਂਦੀ ਆ ਉਹ 'ਚ।
ਹਾਂ, HF ਦੇ ਵਿੱਚ ਜ਼ਿਆਦਾ ਹੁੰਦੇ ਆ। ਮੱਝ ਨਾ ਇੱਕ ਐਂ ਮੱਝ ਸਟਰੋਂਗ ਬਾਡੀ ਵੀ ਤਕੜੀ ਦੀ ਹੈ ਨਾ, ਮੱਝ ਝਾਲ ਚੱਲ ਜਾਂਦੀ ਹੈ ਨਾ।
ਐਚਐਫ ਜ਼ਿਆਦਾ ਹੁੰਦੀ ਆ, ਮੱਝ ਚੱਲ ਜਾਂਦੀ ਆ ਤਕਰੀਬਨ। ਹਾਂ, ਬਸ ਖਾਲੀ ਪੇਟ ਨਾ ਰਹਿਣ ਦਿਓ, ਜੇ ਕਿਸੇ ਦੇ ਆਉਂਦੀ ਆ ਖਾਲੀ ਬਿਮਾਰੀ ਨਾਲ ਨਹੀਂ ਮਰਦਾ।
ਡਾਕਟਰ ਸਾਹਿਬ, ਤੁਹਾਡੇ ਹਿਸਾਬ ਨਾਲ ਹੁਣ ਬਚਾਉਣ ਦਾ ਕੀ ਤਰੀਕਾ ਜੇ ਆਪਾਂ ਭਰਾਵਾਂ ਨੂੰ ਦੱਸੀਏ ਵੀ ਹੁਣ ਜਿਹੜਾ ਵੀ ਤੁਸੀਂ ਕਿਵੇਂ ਬਚਿਆ ਜਾ ਸਕਦਾ, ਵੀ ਫਾਰਮਾਂ ਤੇ ਆਉਣਾ ਜਾਣਾ ਬੰਦ ਕਰੀਏ?
ਆਉਣਾ ਜਾਣਾ ਬੰਦ ਕਰੋ ਬਈ ਇੱਕ ਤਾਂ। ਹਾਂ, ਬਾਕੀ ਜਦੋਂ ਜਾਣਾ ਕੋਈ ਬਾਹਰਲਾ ਬੰਦਾ, ਕਲੀ ਇਹ ਨਹੀਂ ਵੀ ਤੁਸੀਂ ਲਾਈਨ ਮਾਰਨੀ ਆ, ਕਾਫੀ ਥਾਂ 'ਤੇ ਪਈ ਹੋ 4 ਤੋਂ 5 ਫੁੱਟ, ਹਾਂ ਵੀ ਪੂਰੇ ਪੈਰ ਲਿਬੜਨ ਆਪਣੇ।
ਘੱਟੋ ਘੱਟ 4 ਫੁੱਟ ਜਾਂ 5 ਫੁੱਟ।
ਆਓ ਵੀ ਜਿਵੇਂ ਆਹ ਤਲਾ ਡਾਕਟਰ ਦੇ, ਜੇ ਡਾਕਟਰ ਉੱਤੋਂ ਦੀ ਲੰਘਿਆ ਤਲੇ ਤੱਕ ਐ, ਆਹ ਤਲਾ ਵੀ ਵਿੱਚ ਬਹਿ ਜੇ, ਵੀ ਬੰਦਾ ਜੇ ਡਰੇ ਵੀ ਨਾ ਵੀ ਬੂਟ ਲਿਬੜਨਗੇ, ਤਾਂ ਉਹਦੇ ਬੂਟ ਥੱਲਿਓਂ ਸਾਰੇ ਤਲੇ ਤੱਕ ਲਿਬੜਨੇ ਚਾਹੀਦੇ ਆ, ਫਿਰ ਵੀ ਬਿਮਾਰੀ ਕੰਟਰੋਲ ਆਉਂਦੀ ਹੈ।
ਹੂੰ ਹੂੰ ਹੂੰ। ਬਾਕੀ ਮੈਂ ਫੇਰ ਐਂਡ ਤੇ ਕਹਿਣਾ ਵੀ ਵੈਕਸੀਨ ਨੇ ਵੀ ਤਾਂ ਹੀ ਕੰਮ ਕਰਨਾ ਜੇ ਤੁਹਾਡੇ ਪਸ਼ੂ ਤੰਦਰੁਸਤ ਆ। ਗਾਵਾਂ 'ਚ ਕੋਈ ਐਨਾਪਲਾਜ਼ਮਾ, ਥਲੇਰੀਆ ਵੇਸ ਉਹਨੂੰ ਪੂਰੀ ਤਰ੍ਹਾਂ ਨਹੀਂ ਕੰਮ ਕਰਨਾ ਵੈਕਸੀਨ ਨੇ। ਤੁਹਾਡਾ ਪਸ਼ੂ ਬਿਮਾਰੀ ਰਹਿਤ ਚਾਹੀਦਾ, ਫੇਰ ਹੀ ਉਹਨੇ ਐਂਟੀਬਾਡੀ ਬਿਮਾਰੀ ਇਹ ਨਹੀਂ ਆਪਾਂ ਨੂੰ ਕੋਈ ਵੀ ਐਂਟੀ ਦੇ ਤੀ ਆਪਾਂ ਵੀ ਉਹਨੇ ਰੋਕਣਾ ਆਉਣ ਤੋਂ, ਉਹ ਐਂਟੀਬਾਡੀ 'ਚ ਫੇਰ ਹੀ ਬਣਨੇ ਅੰਦਰ ਜੇ ਤੁਹਾਡਾ ਪਸ਼ੂ ਪਹਿਲਾਂ ਹੀ ਤੰਦਰੁਸਤ ਆ, ਨਹੀਂ ਉਹਦੇ ਤੇ ਪੂਰੀ ਤਰ੍ਹਾਂ ਨਹੀਂ ਬਣਨਗੇ।
ਬਿਲਕੁਲ ਜੀ। ਆਹ ਵੈਕਸੀਨਾਂ ਵੀ ਹੈ ਤਾਂ ਇਹ ਵੀ ਵਾਇਰਸ ਹੀ ਹੈ ਨਾ, ਵਾਇਰਸ ਹੀ ਛੱਡੇ ਜਾਂਦੇ ਹੁੰਦੇ ਅੰਦਰ ਦੂਜੇ ਨੂੰ ਮਾਰਨ ਵਾਸਤੇ ਦੂਜਾ ਵਾਇਰਸ।
ਹਾਂ, ਵਾਇਰਸ ਹੀ, ਹਾਂ ਇਹਨੂੰ ਕੰਟਰੋਲ ਕਰਦਾ, ਫੇਰ ਹੀ ਐਂਟੀਬਾਡੀ ਪੂਰੀ ਤਰ੍ਹਾਂ ਬਣਨਗੇ।
ਤੇ ਜੇ ਉਹ ਸਹੀ ਆ ਪਸ਼ੂ ਤੰਦਰੁਸਤ ਤੇ ਵੈਕਸੀਨਾਂ ਲਵਾਉਣੇ ਆਪਾਂ, ਜਿਵੇਂ ਹੁਣ 6 ਮਹੀਨੇ ਤੋਂ ਵੈਕਸੀਨ ਸਰਕਾਰੀ ਆਉਂਦੀ ਹੈ ਦੋਨੇ, ਗਲਘੋਟੂ ਵੀ ਆਉਂਦੀ ਹੈ, ਮੂੰਹ ਖੁਰ ਵੀ ਆਉਂਦੀ ਹੈ।
ਫੇਰ ਹੀ ਬਣੂ 6 ਮਹੀਨਿਆਂ ਤੋਂ। ਹਾਂ, ਮੂੰਹ ਖੁਰ ਵੀ ਆਉਂਦੀ ਆ।
ਆਪਾਂ ਅੱਜ ਤੱਕ ਥਿਊਰੀ ਬਣਾ ਲਈ ਸੀ ਜਿੱਦਾਂ ਦੇ ਪਸ਼ੂ ਸੀਗੇ ਵਿੱਚ ਬੰਦੇ, ਜਦੋਂ ਮੈਂ ਨਵਾਂ ਕੰਮ ਤੋਰਿਆ ਵੈਕਸੀਨ, ਉਹ ਵੈਕਸੀਨ ਮੈਂ ਨਹੀਂ ਯਾਰ ਦੁੱਧ ਟੁੱਟਦਾ। ਪਹਿਲੇ ਸਾਲ ਤਾਂ ਮੈਂ ਵੀ ਸੋਚਿਆ, ਮੈਂ ਕਿਹਾ ਕੀ ਆ ਦੁੱਧ ਟੁੱਟਦਾ, ਪਰ ਦੂਜੇ ਸਾਲ ਮੈਂ ਕਿਹਾ ਮਣਾ ਦੁੱਧ ਟੁੱਟਦਾ, ਇੱਕ ਦਿਨ ਟੁੱਟ ਜੂ, 2 ਦਿਨ ਟੁੱਟ ਜੂ, 3 ਦਿਨ ਟੁੱਟ ਜੂ, ਪਸ਼ੂ ਨਾ ਟੁੱਟੇ ਤੇ ਦੁੱਧ ਦਾ ਕੋਈ ਚੱਕਰ ਨਹੀਂ, ਦੁੱਧ ਤਾਂ ਫੇਰ ਪੂਰਾ ਹੋ ਜਾਂਦਾ।
ਬਹੁਤ ਬੁਰਾ ਹਾਲ ਬਈ, ਜਿਹੜਾ ਨੁਕਸਾਨ ਹੁੰਦਾ ਨਾ, ਭੈੜਾ ਨੁਕਸਾਨ ਹੁੰਦਾ ਪਿੰਦੀ। ਇੱਕ ਤਾਂ ਪਸ਼ੂ ਬਿਮਾਰ ਹੁੰਦਾ, ਆਪਦਾ ਜੀ ਨਹੀਂ ਲੱਗਦਾ ਬੰਦੇ ਦਾ, ਇੱਕ ਦੁੱਧ ਤਾਂ ਖਤਮ ਹੁੰਦਾ ਹੀ ਹੈਗਾ।
ਨਹੀਂ ਲੱਗਦਾ ਵੀਰੇ, ਦੁੱਧ ਵੀ ਖਤਮ ਹੁੰਦਾ, ਉਹੀ ਗੱਲ ਆ, ਨਾਲੇ ਜੀ ਲੱਗਣੋਂ ਹਟ ਜਾਣਾ, ਨਾਲੇ ਕੋਈ ਫਾਰਮ ਆਉਂਦਾ।
ਹਾਂ। ਹੂੰ,
ਇੱਕ ਦਿਨ ਦੇ 2 ਦਿਨਾਂ ਦੇ ਦੁੱਧ ਨਾਲ 2 ਕਿਲੋ ਘੱਟ ਜੂਗਾ, ਫਿਰ ਪਸ਼ੂ ਤਾਂ ਘਰੇ ਖੜਾ ਹੈਗਾ।
ਗੱਲ ਤਾਂ ਉਹੀ ਆ। ਹੂੰ,
ਬਾਕੀ ਐਂ ਬਈ ਕੰਮ ਬਹੁਤ ਚੰਗਾ। ਦੇਖੋ ਬਹੁਤ ਸਾਡੀਆਂ ਭੈਣਾਂ ਜਿਹੜੀਆਂ ਇਹ ਕਿੱਤੇ ਦੇ ਵਿੱਚ ਆਈਆਂ, ਬਹੁਤ ਭਰਾ ਤਾਂ ਚੱਲ ਆਏ ਹੀ ਆਏ ਆ, ਤਾਂ ਰੂਹ ਖੁਸ਼ ਹੋ ਜਾਂਦੀ ਹੈ ਜਦੋਂ ਗੱਲਬਾਤ ਕਰਕੇ ਵੀ ਵੀਰੇ ਅਸੀਂ 5 ਪਸ਼ੂਆਂ ਤੋਂ ਤੁਹਾਨੂੰ ਦੇ ਕੇ 10 ਬਣਾ ਲਏ, 15 ਬਣਾ ਲਏ, ਹੌਸਲਾ।
ਵਧੀਆ ਵਧੀਆ ਬਾਈ
ਤੇ ਹੁਣ ਕੱਲ੍ਹ ਵੀ ਉਹ ਕੁੜੀ ਦਾ ਫੋਨ ਆਉਂਦਾ, ਕੀ ਸੀਗਾ ਨਾਮ ਯਾਰ, ਤਾਂ ਉਹਨੇ ਵੀ ਦੱਸਿਆ, ਕਹਿੰਦੀ ਵੀਰੇ ਪ੍ਰੋਬਲਮ ਆਈ। ਉਹਨੂੰ ਵੀ ਮੈਂ ਕਿਹਾ ਕੋਈ ਚੱਕਰ ਨਹੀਂ, ਮੈਂ ਕਿਹਾ ਦਲੇਰੀ ਇਹਦੇ 'ਚ ਰੱਖੋ, ਇਹਦੇ 'ਚ ਹੌਸਲੇ ਵਾਲਾ ਕੰਮ ਹੈ।
ਪਿੰਦੀ, ਵਧੀਆ ਕੰਮ ਆ ਬਾਈ ਇਹ।
ਜੇ ਉਹਦੇ ਵਾਂਗੂ ਮੱਝ ਵੀ ਪਾਲਣੀ ਆ, ਭਾਵੇਂ ਦੀ ਗਾਂ ਪਾਲਣੀ ਹੈ, ਇਹ ਥੋੜ੍ਹਾ ਜਿਹਾ ਵੱਡੇ ਦਿਲ ਵਾਲਾ ਕੰਮ ਵੀ ਹੈ, ਇਹਦੇ 'ਚ ਨਫਾ ਵੀ ਹੈਗਾ ਪੂਰਾ ਤੇ ਇਹਦੇ 'ਚ ਨੁਕਸਾਨ ਵੀ ਹੋ ਜਾਂਦਾ।
ਆ ਜਿਹੜੇ ਮੇਲੇ ਕਰਾਏ ਨਾ ਆਪਾਂ, ਨਵੇਂ ਮੁੰਡੇ ਬਹੁਤ ਆਏ ਇਹਦੇ ਕੰਨੀ, ਆਪਾਂ ਦੇਖਿਆ ਉਹ ਵੀ ਨਵੇਂ ਮੁੰਡੇ ਸੀ, ਤੂੰ ਗਿਆ ਫਾਰਮ ਆ, ਸਾਰੇ ਨਵੇਂ ਮੁੰਡੇ ਅੱਜ ਆਉਂਦੇ ਹੁਣ ਕਿ ਖੇਤੀ ਕਰਨ ਨੂੰ ਕੋਈ ਤਿਆਰ ਨਹੀਂ।
ਸਾਰੇ ਨਵੇਂ ਮੁੰਡੇ ਬਿਲਕੁਲ ਜੀ ਤਿਆਰ ਨੇ
ਇਹ ਧੰਦੇ ਨੂੰ ਜਿਵੇਂ ਅੱਗੇ ਐ ਮੰਨਿਆ ਗੋਹੇ 'ਚ ਲਿਬੜਨ ਵਾਲਾ ਕੰਮ ਆ, ਹੁਣ ਇਹ ਉਹ ਧੰਦਾ ਨਹੀਂ ਰਿਹਾ ਹੈਗਾ।
ਯਾਰ। ਗੋਹੇ 'ਚ ਲਿਪੜਨ ਵਾਲਾ ਕਿਹੜਾ ਕੰਮ ਆ ਗਿਆ, ਹੁਣ ਤਾਂ ਮਸ਼ੀਨਰੀ ਆ ਗਿਆ ਕੰਮ ਹੁਣ।
ਹਾਂ, ਨਹੀਂ ਫੇਰ ਵੀ ਅੱਗੇ ਕਹਿੰਦੇ ਅਗਲਾ ਕਹਿੰਦਾ ਪਸ਼ੂ ਰੱਖਿਆ ਵੀ ਪਤਾ ਨਹੀਂ ਗੋਹੇ, ਉਹ ਕੰਮ ਨਹੀਂ ਰਿਹਾ ਹੁਣ ਇਹ ਵੀ ਇੱਕ ਨਵੀਂ ਪੀੜ੍ਹੀ ਬਾਹਰ ਜਾਣੋਂ ਰੋਕ ਸਕਦਾ ਤਾਂ ਇਹੀ ਧੰਦਾ ਇੱਕ।
ਡਾਕਟਰ ਸਾਹਿਬ ਅੱਗੇ ਨਾ, ਅੱਗੇ ਲੋਕਾਂ ਦੀ ਤਾਂ ਥਿਊਰੀ ਬਣ ਗਈ ਸੀ, ਅੱਗੇ ਕੰਮ ਸੀਗੇ ਜਿਹੜੇ ਖੇਤੀਆਂ ਤੇ ਸੀ, ਖਰਚੇ ਹੈ ਨਹੀਂ ਸੀ।
ਹੂੰ ਹੂੰ
ਜੇ ਕਿਸੇ ਘਰ ਦੇ ਮੈਂਬਰ ਨੇ ਜਾਣਾ, ਬੱਸ ਦਾ ਟਾਈਮ ਦੇਖਦਾ, ਬੱਸ ਤੇ ਚੜ੍ਹਦਾ, ਮੰਡੀੋਂ ਸੌਦਾ ਪੱਤਾ ਲੈ ਆਉਣਾ।
ਹੂੰ।
ਹੁਣ ਅੱਜ ਹੈ ਭਾਵੇਂ ਦੀ ਕਿਸੇ ਕੋਲੇ 20 ਕਿੱਲੇ ਆ, ਭਾਵੇਂ ਦੀ ਕਿਸੇ ਕੋਲੇ 50 ਕਿੱਲੇ ਆ ਤੇ ਭਾਵੇਂ ਦੀ 1 ਕਿੱਲਾ, ਮਸ਼ੀਨਰੀ ਬਿਨਾਂ ਹੀ ਨਹੀਂ ਸਰਦਾ। ਪਹਿਲੀ ਗੱਲ ਮਸ਼ੀਨਰੀ ਤਸੱਲੀ ਕਰਾਈ ਰੱਖਦੀ ਹੈ, ਹਰ ਇੱਕ ਘਰੇ ਮੋਟਰਸਾਈਕਲ ਆ, 100-200 ਦਾ ਤੇਲ ਇਹਦੇ 'ਚ ਪੈਣ ਲੱਗ ਗਿਆ ਐਕਸਟਰਾ, ਹੋਰ ਖਰਚੇ ਵਧਣ ਲੱਗ ਗਏ।
ਮਸ਼ੀਨਰੀ
ਹੁਣ ਖੇਤੀ ਦਾ ਖਰਚੇ ਪੂਰੇ ਕਰਨੋਂ ਹੀ ਹਟ ਗਈ। ਬਸ ਇਸੇ ਕਰਕੇ ਹੀ ਹੈ, ਇਸੇ ਨੂੰ ਪਹਿਲਾਂ ਸਹਾਇਕ ਧੰਦਾ ਮੰਨਿਆ ਜਾਂਦਾ ਸੀ, ਪਰ ਮੈਂ ਇਹਨੂੰ ਸਹਾਇਕ ਧੰਦਾ ਨਹੀਂ ਮੰਨਦਾ, ਮੈਂ ਇਹਨੂੰ ਬਿਜ਼ਨਸ ਮੰਨਦਾ ਵੀ ਬਹੁਤ ਚੰਗਾ ਤੇ ਵੱਡਾ ਬਿਜ਼ਨਸ ਹੈ ਇਹ।
ਬਾਕੀ ਬਾਈ ਲੋੜ ਆ, ਜਿਵੇਂ ਪਾਣੀ ਦੀ ਲੋੜ ਆ, ਦੁੱਧ ਦੀ ਵੀ ਲੋੜ ਆ, ਦੁੱਧ ਦੀ ਵੀ ਰੋਜ਼ ਲੋੜ ਆ ਗਈ, ਇਹ ਚੱਕਰ ਹੈਗਾ।
ਦੁੱਧ ਦੀ ਵੀ ਲੋੜ ਹੈ ਬਿਲਕੁਲ। ਤੇ ਬਾਕੀ ਧਿਆਨ ਰੱਖਿਆ ਕਰੋ।
ਹੂੰ।
ਡੈਰਿੰਗ ਵਾਲਿਆਂ ਦੇ ਬਹੁਤ ਘਪਲੇ ਦੇ ਫੋਨ ਆਉਂਦੇ ਆ। ਅੱਜ ਵੀ ਇੱਕ ਬੰਦਾ ਹੋਰ ਹੈ, ਉਹਨਾਂ ਤੇ ਵੀ ਸਕੀਮ, ਚਲੋ ਪਿੰਡ ਕਾਹਨੂੰ ਤੁਹਾਨੂੰ ਦੱਸਣਾ। ਹੁਣ ਉਹਦੀ ਵੀ ਆਖਿਆ, ਉਹਦੇ ਤੇ ਵੀ ਟੀਮ ਛੱਡੀ ਆ, ਹੁਣ ਮਗਰ ਵੀ 2 ਦਿਨ ਉਹਦੀਆਂ ਚੈੱਕ ਕਰਨੀਆਂ। 5 ਲੀਟਰ ਪਾਣੀ ਪਵਾ ਕੇ ਤੋਰਤਾ ਕੈਨੀ 'ਚ, ਫਿਰ ਵੀ ਉਹਦੀ ਜਿਹੜੀ ਫੈਟ ਆ 5-4 ਹੀ ਆਈ ਹੈ। ਤਾਂ ਜਦੋਂ ਸਾਰੇ ਦੁੱਧ ਨਿਰਾ ਦੁੱਧ ਦੂਜੇ ਦਿਨ ਪਵਾਤਾ, ਫਿਰ ਵੀ 5-4 ਆਈ ਹੈ। ਫਿਰ ਉਦੋਂ ਬਾਅਦ ਉਹਦੇ ਦੁੱਧ ਦੀ, ਰੋਪੜ ਦੇ ਵਿੱਚ ਪਿੰਡ ਹੈ, ਫਿਰ ਉਹਦੇ ਦੁੱਧ ਦੀ ਜਦੋਂ ਫੈਟ ਉਹ ਕੀਤੀ, ਠੀਕ ਹੈ ਜੀ, ਦੂਜੇ ਆਪਾਂ ਤੇਜ਼ਾਬ ਨਾਲ ਲਾਉਣੇ ਆ, ਉਹ ਫੈਟ ਜਮਾਂ ਸਹੀ ਹੁੰਦੀ ਆ ਵੀਰੇ। ਮਸ਼ੀਨਾਂ ਵੀ ਸਾਰੀਆਂ ਕੰਪਨੀ ਦੀਆਂ ਉਵੇਂ ਹੀ ਚੈੱਕ ਹੋ ਕੇ ਆਉਂਦੀਆਂ ਉੱਥੋਂ। ਜਦੋਂ ਉੱਥੇ ਚੈੱਕ ਕੀਤੀ, ਉੱਥੇ 5 7 4 ਆਈ ਉਹੀ ਦੁੱਧ ਦੀ ਫੈਟ। 7-4 ਤੇ 5-4 ਦਾ ਬਹੁਤ ਵੱਡਾ ਅੰਤਰ ਆ ਮਿੱਤਰੋ। ਤੁਹਾਡੀ ਜਿਹੜੀ ਨਿਰੀ ਪੂਰੀ ਕਮਾਈ ਹੈ, ਮੈਂ ਹਿੱਕ ਠੋਕ ਕੇ ਕਹਿਣਾ, ਡੈਰੀਆਂ ਵਾਲੇ ਖਾਂਦੇ ਆ, ਆਪਦੀਆਂ ਡੈਰੀਆਂ ਤੇ ਧਿਆਨ ਦਿਓ। ਆਪਦਾ ਕੋਈ ਦੁੱਧ ਪਾਣੀ ਆ, ਕੰਡਾ ਮਾਰਾ ਘਰੇ ਹੋਵੇ, ਕੰਡੇ ਦੇ ਵੀ ਚੈੱਕ ਕਰਦੇ ਰਹੋ। ਫੈਂਟ ਤੁਹਾਡੇ ਕੋਲੇ ਯਾਰ ਦੋਸਤ ਹੈ, ਫਾਰਮ ਵੱਡੇ ਆ, ਤੇਜ਼ਾਬ ਵਾਲਾ ਕੰਮ ਘਰੇ ਕਰਕੇ ਰੱਖੋ। ਜੇ 10-15 ਪਸ਼ੂਆਂ ਦਾ, ਜੇ ਤੁਸੀਂ ਦਿਨ ਦੇ ਵਿੱਚ ਜਿਹੜਾ ਬੰਦਾ 20-30 ਲੀਟਰ ਦੁੱਧ ਵੀ ਪਾਉਂਦਾ, ਠੀਕ ਹੈ ਜੀ, ਚੱਲ 20-30 ਵਾਲਾ ਵੀ ਮਾੜੀ ਮੋਟੀ ਦਾ ਚਾਲ ਚੱਲ ਜੂ, 5-10 ਵਾਲਾ ਤਾਂ ਜਮੀ ਨਹੀਂ ਚੱਲਦਾ।
ਚੱਲ ਚੱਲ ਬਸ।
ਕਹਿਣ ਦਾ ਭਾਵ ਬੰਨ੍ਹ ਨਾ ਬਣੋ। ਮੈਂ ਦੇਖਿਆ ਮਗਰਲੀ ਵਾਰ ਵੀ ਛਾਪਾ ਪਿਆ ਉਹ ਬੰਦੇ ਤੇ, 1 ਡਿਗਰੀ 2 ਪੁਆਇੰਟ ਖਾਵੇ ਤਾਂ ਉਹਦੇ ਨਾਲ ਜਿਹੜੇ ਪਿੰਡ ਦੇ 5-10 ਬੰਨ ਸੀਗੇ, ਉਹ ਕਹਿੰਦੇ ਹਾਂਜੀ ਅਸੀਂ ਸਰਪੰਚੀ 'ਚ ਇਹਨੂੰ ਖੜਾ ਕਰਨਾ, ਤਾਂ ਤਵਾ ਲੱਗਿਆ। ਉਹ ਬੰਦੇ ਕਹਿੰਦੇ ਵੀ ਤੁਸੀਂ ਡੇਰੇ ਚੜੋ, ਜੇ ਤੁਹਾਡੇ ਸਾਹਮਣੇ ਸਾਰੇ ਪਿੰਡ ਦੇ ਸਾਹਮਣੇ ਕੈਮਰਾ ਥਾਮੀ ਨਹੀਂ ਫੈਂਟਾ ਫੜੀਆਂ। ਦੇਖੋ ਸਰੇਆਮ ਬੰਦਾ ਚੋਰ ਫੜਿਆ ਜਾਂਦਾ, ਪਰ ਪਿੰਡ ਦੇ ਨਾਲ ਹੁੰਦਾ। ਗਲਤ ਬੰਦੇ ਦਾ ਸਾਥ ਨਾ ਦਿਓ। ਗਲਤ ਬੰਦੇ ਅੱਜ ਉਹ ਬੰਦਿਆਂ ਨੇ ਦਸਾਂ ਨੇ ਸਾਥ ਦਿੱਤਾ, ਦੁੱਧ ਤਾਂ ਉਹ ਵੀ ਪਾਉਂਦੇ ਨਾ ਮਾਂਜੇ ਤਾਂ ਉਹ ਵੀ 12 ਰੁਪਏ ਦਿੰਦੇ ਰਗੜੇ ਜਾਂਦੇ ਸੀ ਉਹ ਬੰਦਿਆਂ ਦੇ ਵੀ। 12 ਦਾ ਨੁਕਸਾਨ ਤਾਂ ਹੋਈ ਹੈ।
ਹੂੰ।
ਜੇ 10 ਲੀਟਰ ਦੁੱਧ ਪਾਉਂਦਾ ਸੀ, 120 ਰੁਪਏ ਗਏ, ਤੇ 120 ਰੁਪਏ ਕਿੰਨੇ ਕਟਰੂ ਖਾਣਗੇ? 3 ਕਟਰੂ ਪਾਲਣਗੇ 120 ਰੁਪਈਆਂ ਦੇ ਨਾਲ। ਜੇ ਕਟਰੂ ਨੂੰ ਤੁਸੀਂ ਕਿਲੋ 1.5 ਕਿਲੋ ਫੀਡ ਪਾਉਣੇ ਆ।
ਦੁੱਧ ਬਾਈ ਪਿੰਦੀ ਪਤਾ ਕੀ ਗੱਲ ਆ, ਮੈਂ ਕਹਿਣਾ ਚਾਹੁੰਦਾ ਦੁੱਧ ਲੋਕ ਪਾਉਂਦੇ ਨਹੀਂ, ਵੇਚਦੇ ਨਹੀਂ, ਸਾਰਾ ਦਿਨ ਮੈਂ ਦੁੱਧ ਤੁਸੀਂ ਸਿੱਟ ਕੇ ਆਉਣੇ ਆ ਕਿਸੇ ਨੇ, ਹਾਂ ਸਿੱਟ ਕੇ ਆਉਣੇ ਆ।
ਸੱਟ ਕੇ ਆਉਂਦੇ ਆ ਬਾਈ, ਵੇਚਦੇ ਨਹੀਂ, ਹਾਂ ਸੱਟ ਕੇ ਆਉਂਦੇ ਦੁੱਧ ਜਮਾ ਹਕੀਕਤ ਹੈ।
ਤੁਸੀਂ ਕਿਸੇ ਨੇ ਆਏ ਨਹੀਂ ਪੁੱਛਿਆ ਕਿੰਨਾ ਫੀਡ ਦਾ ਖਰਚਾ ਆਉਂਦਾ। ਖਰਚੇ ਘਟਾਓ, ਫਿਰ ਆਪਾਂ ਕਹਿੰਦੇ ਆ ਬਚਿਆ ਨਹੀਂ ਕੁਛ, ਬਚੂ ਤਾਂ ਤਾਂ ਹੀ ਨਾ ਜੇ ਆਪਾਂ ਖਰਚਿਆਂ ਦੇ ਕੰਟਰੋਲ ਨਹੀਂ ਕਰਦੇ। ਤੁਹਾਨੂੰ ਕੋਈ ਦਵਾਈਆਂ ਵਾਲਾ ਕਹਿ ਗਿਆ, ਉਹ ਦਵਾਈਆਂ ਦੇਗਾ, ਠੱਡ ਗਿਆ, ਲਿਵਰ ਟੌਨਕ ਦੇਈ ਜਾਂਦੇ ਨੇ, ਲਿਵਰ ਟੌਨਕ ਦੀ ਪਸ਼ੂ ਨੂੰ ਕੋਈ ਲੋੜ ਹੀ ਨਹੀਂ ਹੁੰਦੀ, ਦਵਾਈਆਂ ਵੇਚੀ ਜਾਂਦੇ ਆ।
ਲੋੜ ਹੀ ਨਹੀਂ ਹੁੰਦੀ, ਫਾਲਤੂ ਹੈ।
ਰਿਊਮਨ ਦਾ ਰੂਮਨ ਬੇਸ ਆ, ਪਸ਼ੂ ਦੇ ਰੂਮਨ ਨੇ ਕੰਮ ਕਰਨਾ। ਬਹੁਤ ਇਹੋ ਜਿਹੇ ਕੰਮ ਹੋ ਰਹੇ ਨੇ ਹੱਦੋਂ ਪਰੇ ਆ। ਵਿਟਾਮਿਨ ਐਚ ਆ, ਪਤਾ ਨਹੀਂ ਕਿੱਥੋਂ ਟ੍ਰੈਂਡ ਚੱਲ ਪਿਆ।
ਕਈ ਕੰਪਨੀਆਂ ਨੇ ਇਹ ਕੰਮ ਕਰ ਲਿਆ, ਮੈਂ ਕਹਿਣਾ ਨਹੀਂ ਚਾਹੁੰਦਾ, ਨਾਂ ਨਹੀਂ ਲੈਣਾ ਚਾਹੁੰਦਾ।
ਹਾਂ, ਜਿਹੜੀ ਨਵੀਂ ਕੰਪਨੀ ਪਹਿਲਾਂ ਪੰਜਾਬ ਚ ਆਉਂਦੀ ਆ, ਪਤਾ ਨਹੀਂ ਪੰਜਾਬ ਦੇ ਲੋਕ ਭੋਲੇ ਆ, ਪਿੱਛੇ ਲੱਗ ਜਾਂਦੇ ਆ।
ਡਾਕਟਰ ਸਾਹਿਬ ਇੱਕ ਚੀਜ਼ ਹੋਰ ਦੇਖੀ ਆ, ਪੰਜਾਬ ਦੇ ਲੋਕ ਭੋਲੇ ਵੀ ਆ, ਪੰਜਾਬ ਦੇ ਲੋਕ ਲੱਗਦੇ, ਮਗਰ ਇੱਕ ਚੀਜ਼ ਮੈਂ ਹੋਰ ਦੇਖੀ, ਇੱਕ ਪਾਊਡਰ ਹੈ, ਉਹ ਇੱਕ ਕੰਮ ਤੇ ਜਦੋਂ ਮਤਲਬ ਤਾਰਿਆ ਉਹਨਾਂ ਨੇ ਮਾਰਕੀਟ ਦੇ ਵਿੱਚ ਦੁੱਧ ਵੇਚਤੇ ਤਾਰਿਆ, ਬੜਾ ਸੋਹਣਾ ਉਹਨੇ ਰਿਜ਼ਲਟ ਦਿੱਤਾ, ਫੁੱਲ ਹੀ ਰਿਜ਼ਲਟ ਦਿੱਤਾ, ਠੀਕ ਹੈ।
ਹਾਂ। ਹੂੰ।
ਚਲੋ ਉਹ ਮੰਨਦੇ ਸੀਗੇ ਵੀ ਨਾਲ ਉਹ ਕਹਿੰਦੇ ਵੀ ਜੇ ਕਟਰੂ ਨੂੰ ਇੱਕ ਅੱਧੀ ਚੁੰਡੀ ਭਰ ਕੇ ਮੂੰਹ 'ਚ ਪਾ ਦਿਆ ਕਰੋ, ਕਟਰੂ ਦੀ ਗਰੋਥ ਵੀ ਵਧੀਆ ਰਹੂ। ਚਲੋ ਆਪਾਂ ਮੰਨਦੇ ਵੀ ਕੋਈ ਮਾੜਾ ਮੋਟਾ ਵਿਟਾਮਿਨ ਤੰਤ ਮਿਲ ਜਾਂਦੇ ਆ ਕਟਰੂ ਨੂੰ। ਪਰ ਉਹ ਕੰਪਨੀ ਮਗਰਲੇ ਸਾਲ ਤੋਂ ਜਦੋਂ ਉਹਨੂੰ ਪਤਾ ਲੱਗਿਆ ਵੀ ਮਾਰਕੀਟ ਹੈ, ਹੁਣ ਉਹਨਾਂ ਨੂੰ ਫੋਨ ਲਾ ਲਈ, ਬਾਈ ਜੀ ਸਾਡਾ ਆਹ ਵਰਤੋ, ਠੀਕ ਆ, ਦੁੱਧ ਤੇ ਵੀ ਕੰਮ ਕਰੂਗਾ, ਜੇ ਪਸ਼ੂ ਦੀ ਗਰੋਥ ਲੈਣੀ ਉਹ ਤੇ ਵੀ ਕੰਮ ਕਰੂ, ਹੀਟ ਨਹੀਂ ਕੱਢਦੀ ਉਹ ਵੀ ਕਰੂ, ਜਿਹੜੀ ਰਹਿੰਦੀ ਨਹੀਂ ਉਹ ਵੀ ਰਿਪੀਟ ਰਹੂਗਾ।
ਹੂੰ।
ਵੀ ਭੰਨ ਇੱਕ ਪਾਊਡਰ ਹੀ ਤੁਹਾਡੇ ਸਾਰੇ ਕੰਮ ਵਾਲਾ ਬਣ ਗਿਆ। ਜਿੰਨੀਆਂ ਬਿਮਾਰੀਆਂ ਉਹ ਕਹਿੰਦੇ ਸਾਡਾ ਪਾਊਡਰ ਹੀ ਦੇਣ ਲੱਗ ਜਾਓ, ਜੇ ਦੁੱਧ ਘਟਦਾ ਉਹ ਵੀ ਵਧਾ ਦੂ। ਆਪਾਂ ਮੰਨਦੇ ਦੁੱਧ ਦੇ ਬੇਸ ਤੇ ਸੀਗਾ, ਉਹੀ ਪਾਊਡਰ ਹੈ, ਸਾਰਾ ਕੁਝ ਉਹੀ ਹੈ ਸੇਮ। ਕਟਰੂ ਨੂੰ ਵੀ ਕਹਿੰਦੇ ਇਹੀ ਪਾ ਲਓ, ਜੇ ਕਟਰੂਆਂ ਦਾ ਪ੍ਰੋਡਕਟ ਹੋਰ ਨੇ ਕੱਢਤਾ, ਪ੍ਰੋਡਕਟ ਤਾਂ ਨਵਾਂ ਬਣਾਉਂਦੇ ਨਹੀਂ, ਪੁਰਾਣੇ ਪ੍ਰੋਡਕਟ ਨੂੰ ਕਹੀ ਜਾਣਗੇ।
ਪਤਾ ਕੀ ਗੱਲ ਆ ਪਿੰਦੀ ਬਾਈ,
ਤੇ ਫਿਰ ਉਹ ਲੋਕ ਮੂਰਖਾਂ ਵਾਲਾ ਕੰਮ ਹੀ ਬਣਾਉਣ ਵਾਲਾ ਕੰਮ ਹੋ ਗਿਆ। ਵੀ ਪਹਿਲਾਂ ਤੁਸੀਂ ਕਹਿੰਦੇ ਹੁੰਦੇ ਸੀ ਵੀ ਰੀਜਨ ਵੀ ਮਾੜਾ ਮੋਟਾ ਕਟਰੂ ਨੂੰ ਵੀ ਦੇ ਸਕਦੇ ਆ, ਵੀ ਮੱਝ ਨੂੰ ਤੁਸੀਂ ਦੇ ਦਿਓ, ਇੰਨੇ ਦਿਨਾਂ ਦੀ ਸੂਈ ਨੂੰ ਦੇ ਦਿਓ, ਇੰਨਾ ਕੁ ਦੇਣਾ।
ਹੁਣ ਇਹ ਚੀਜ਼ ਬਣਾਤੀ ਉਹੀ ਪਾਊਡਰ, ਕਹਿੰਦੇ ਮੱਝ ਨੂੰ ਜੀ ਤੁਸੀਂ ਲਗਾਤਾਰ ਦੇਣਾ। ਜਿਹੜੇ ਨੇ ਪਹਿਲਾਂ ਆਖਿਆ ਜੀ ਵੀ ਮਹੀਨਾ ਦੇਣਾ, ਉਹ ਕਹਿੰਦੇ 6-6 7-7 ਮਹੀਨੇ ਦਿਓ, ਕਿਉਂਕਿ ਜ਼ਿਮੀਂਦਾਰ ਦਾ ਖੜਾ ਨਹੀਂ ਛੱਡਣਾ, ਉਹ ਕਹਿੰਦੇ ਰੱਸਾ ਪਾ ਕੇ ਰੱਖਣਾ ਗੱਲ 'ਚ।
ਕਈ ਵਾਰ ਤਾਂ ਬਾਈ ਇੱਕ ਦੋ ਸਟੈਂਡਰਡ ਦੀਆਂ ਕੰਪਨੀਆਂ ਨੇ ਇਹੋ ਜਿਹੀਆਂ ਬਹੁਤ ਆਉਂਦੀਆਂ ਨੇ ਗੋਲੀਆਂ, ਨਾਂ ਨਹੀਂ ਲੈਂਦਾ ਮੈਂ, ਉਹਨਾਂ ਵਿੱਚ ਕਾਪਰ ਸਲਫੇਟ ਇੰਨਾ ਕੁ ਪਾਇਆ ਹੋਣਾ, ਜੇ ਪੂਰਾ ਪਾਇਆ ਹੋਣਾ ਅੰਦਰ ਜਾ ਵੜੇ ਪਸ਼ੂ ਨੂੰ ਭੁੱਖ ਨਹੀਂ ਲੱਗਦੀ, ਪਰ ਉਹ ਚਾਹੇ ਤਾਂ ਪਾਇਆ ਨਹੀਂ। ਹੁਣ ਇਹੋ ਜਿਹੀਆਂ ਕੰਪਨੀਆਂ ਸਾਡੇ ਕੋਲੇ 100 ਗ੍ਰਾਮ ਦਿਓ ਜੀ ਭੁੱਖ ਤੋਂ, ਜੇ ਬੰਨ ਪਏਗਾ ਲੀਟਰ ਦੇ, ਇਹਦਾ ਮਤਲਬ ਉਹੀ 1 ਲੀਟਰ ਇਕੱਠਾ ਕੋ ਇੰਨੀ ਓਵਰਡੋਜ਼ ਕਿਵੇਂ ਦੇ, ਇਹਦਾ ਮਤਲਬ ਕੁਛ ਵਿੱਚ ਪਾਇਆ ਹੀ ਨਹੀਂ, ਜੇ ਟੌਨਕ ਦੇ ਦਿਓ, ਇਹੋ ਜਿਹੀਆਂ ਚੀਜ਼ਾਂ ਦੀ ਕੋਈ ਲੋੜ ਨਹੀਂ, ਪਸ਼ੂ ਨੂੰ ਪੈਸੇ ਨਾ ਖਰਾਬ।
ਵਿੱਚ ਪਾਇਆ ਨਹੀਂ ਵੀਰੇ,
ਇੱਕ ਪਾਸੇ ਤਾਂ ਕਹੀ ਜਾਂਦੇ ਆਪਾਂ ਲੇਵਾ ਛੋਟਾ ਹੋਵੇ ਪਸ਼ੂ ਦਾ, ਇੱਕ ਪਾਸੇ ਆਪਾਂ ਵਿਟਾਮਿਨ ਐਚ ਦੇਈ ਜਾਂਦੇ, ਕਰੋੜਾਂ ਰੁਪਏ ਦਾ ਵਿਟਾਮਿਨ ਐਚ ਵਿਕ ਜਾਂਦਾ,
ਵਿਕ ਜਾਂਦਾ ਬਾਈ। ਵਿਟਾਮਿਨ ਤਾਂ ਚੱਲ ਥਿਊਰੀ ਬਣ ਗਈ ਡਾਕਟਰ ਸਾਹਿਬ, ਵਿਟਾਮਿਨ ਚ ਆਪਾਂ ਦੇ ਦਿੰਦੇ ਆ।
ਹਾਂ। ਉਹ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਕਰਨ ਵਾਲੀਆਂ ਉਹ ਨਹੀਂ ਨਾ ਕਰਦੇ ਆਪਾਂ। ਡੀਕੈਡਮੈਂਟਸ ਕਿਸੇ ਨੂੰ ਪਤਾ ਹੀ ਨਹੀਂਗਾ ਵੀ ਕੀ ਚੀਜ਼ ਆ ਇਹ, ਕੀ ਪਾਉਣਾ ਸੂਣ ਤੋਂ ਪਹਿਲਾਂ ਮਿੱਠਾ ਉੱਡਾ ਨਹੀਂ ਦੇਣਾ, ਕੀ ਚੱਕਰ ਆ। ਇਹ ਤਾਂ ਆਪਾਂ ਸਿੱਖਣ ਦੀ ਕੋਸ਼ਿਸ਼ ਨਾ ਕੀਤੀ।
ਹਾਂ, ਹੁਣ ਆਮਾਂ ਦੇ ਮਿੱਠਾ ਸੋਡਾ ਪਾਉਂਦੇ ਆ, ਆਪਾਂ ਸੂਣ ਵਾਲੇ ਪਸ਼ੂ ਨੂੰ ਮਿੱਠਾ ਸੋਡਾ ਬੰਦ ਕਰਦੇ ਆ।
ਹਾਂ ਹਾਂ,
ਤੇ ਫਿਰ ਇਹ ਥਿਊਰੀ ਆ, ਲੈ ਆਮ ਬੰਦੇ ਨੂੰ ਪਤਾ ਨਹੀਂ ਹੁੰਦਾ, ਆਮ ਬੰਦੇ ਨੇ ਵੀਡੀਓ ਦੇਖਣੀ ਆ ਵੀ ਬਾਈ ਇਹ ਮਿੱਠਾ ਸੋਡਾ ਪਾਉਂਦੇ ਆ, ਮਿੱਠਾ ਸੋਡਾ ਉਦੋਂ ਪਾਓ।
ਉਹਦੀ ਥਿਊਰੀ ਇਹ ਆ ਵੀ PTH ਹੁੰਦਾ, ਹਾਰਮੋਨ ਹੁੰਦਾ, ਉਹਨੇ ਨਾ ਕਿਡਨੀ ਚੋਂ ਰਿਲੀਜ਼ ਹੋਣਾ ਹੁੰਦਾ।
ਹਾਂ,
ਉਹਦਾ PTH ਦਾ ਕੰਮ ਇਹੀ ਆ ਬਈ ਹੱਡੀ ਚੋਂ ਕੱਢ ਕੇ ਦੇਣਾ ਹੁੰਦਾ ਕੈਲਸ਼ੀਅਮ ਆਪਾਂ ਨੂੰ, ਜਿੰਨਾ ਹੱਡੀਆਂ 'ਚ ਕੈਲਸ਼ੀਅਮ ਪਿਆ ਦੁੱਧ ਦੇ ਰੂਪ 'ਚ ਬਾਹਰ ਲਿਆਉਣਾ ਹੁੰਦਾ ਉਹ। ਜਦੋਂ ਆਪਾਂ ਪਹਿਲਾਂ ਦੇਈ ਜਾਵਾਂਗੇ ਉਹ ਐਕਟਿਵ ਨਹੀਂ ਹੋਊਗਾ ਤਾਂ ਫਿਰ ਪ੍ਰੋਬਲਮ ਆ ਜਾਂਦੀ ਉਹਦੇ ਨਾਲ, ਮਿਲਕ ਫੀਵਰ ਵੀ ਹੋਊਗਾ, ਕੀਟੋਸਿਸ ਸਾਰਾ ਕੁਝ ਹੀ ਹੋਊਗਾ ਉਹਦੇ ਨਾਲ।
ਬਾਹਰ ਲਿਆਉਣਾ
ਆਹ ਚੱਕਰ ਹੈਗਾ।
ਬਿਲਕੁਲ
ਡੀਕੈਡਮੈਂਟਸ ਲਾਜ਼ਮੀ ਜਿਹੜੀਆਂ ਆਪਾਂ ਕਹਿੰਦੇ ਝੋਟੀਆਂ ਪਾਲ ਲਈਆਂ ਨਾ, ਮੈਂ ਤੀਰ ਦੇਖਦਾ ਫੀਲਡ 'ਚ ਬਹੁਤ ਨੇੜੇ ਤਰ੍ਹਾਂ 80% ਡੀਕੈਡਮੈਂਟਸ ਨਹੀਂ ਸਹੀ ਹੋ ਜਾਂਦਾ। ਆਪਾਂ ਕਹਿੰਦੇ ਝੋਟੀ ਪਾਲੀ ਦੁੱਧ ਤੇ ਨਹੀਂ ਆਈ, ਉਹ ਕਹਿੰਦਾ ਮਤਲਬ ਆਪਣੀ ਗਲਤ ਫੀਡ ਦਾ ਨਤੀਜਾ ਹੀ ਹੁੰਦਾ। ਥੋੜ੍ਹਾ ਜਿਹਾ ਦੇਖਿਆ ਕਰੋ, ਡਾਕਟਰ ਇੱਕ ਬੰਦੇ ਨਿਊਟ੍ਰੀਸ਼ਨ ਕੋਈ ਬਣਨ ਨੂੰ ਤਿਆਰ ਨਹੀਂਗਾ, ਬਹੁਤ ਬਰੀਕੀ ਨਾਲ ਕਰਨ ਵਾਲੇ ਕੰਮ ਆ ਗਏ ਇਹ, ਤਾਂਹੀਓ ਪੰਜਾਬ 'ਚ ਮੱਝਾਂ ਖਤਮ ਹੋ ਰਹੀਆਂ।
ਨਤੀਜਾ ਹੁੰਦਾ ਬਿਲਕੁਲ,
ਖਾਸ ਕਰਕੇ ਗਾਂ ਵਾਲੇ ਬੰਦੇ ਕਿਉਂ ਅੱਗੇ ਵੱਧ ਗਏ, ਆਪਾਂ ਕਹਿੰਦੇ ਫਾਰਮ ਵਾਲੇ ਕਿਉਂ ਅੱਗੇ ਵੱਧ ਗਏ, ਉਹਨੇ ਫੀਡ ਨੂੰ ਬਹੁਤ ਨੇੜਿਓਂ ਤਰ੍ਹਾਂ ਸਮਝਿਆ ਗਾ, ਬਹੁਤ ਨੇੜਿਓਂ।
ਉਹ ਸਮਝ ਕੇ ਚੱਲਦੇ।
ਹਾਂ, ਇਹ ਨਹੀਂ ਬਈ ਤੁਸੀਂ ਪਾਤਾ, ਜੇ ਕਿਸੇ ਨੂੰ ਪੁੱਛੀਦਾ ਮੇਰੇ ਕੋਲ ਲਿੱਥੇ ਆ, ਮੈਂ ਤਾਂ 3 ਢੋਲ ਕਣਕ ਦੇ ਘਰੇ ਰੱਖੇ ਇਹਨਾਂ ਨੂੰ ਪਸ਼ੂਆਂ ਨੂੰ ਖਵਾਤੇ ਵੀ ਖਵਾਈ ਚੱਲੋ, ਕਿਸੇ ਨੂੰ ਪਤਾ ਹੀ ਨਹੀਂ ਪ੍ਰੋਟੀਨ ਕੀ ਆ, ਅਨਾਜ ਕੀ ਚੀਜ਼ ਆ, ਕਿਸੇ ਨੂੰ ਇਹ ਚੀਜ਼ਾਂ ਹੀ ਨਹੀਂ ਪਤਾ।
ਡਾਕਟਰ ਸਾਹਿਬ ਆਪਾਂ ਨੈਕਸਟ 'ਚ ਗੱਲ ਕਰੀਏ ਹੁਣ ਤਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂ,
ਤੇ ਦੂਜੀ ਵੀਡੀਓ 'ਚ ਵੱਧ ਤੋਂ ਵੱਧ ਕਮੈਂਟ, ਲਾਈਕ, ਸ਼ੇਅਰ ਕਰਿਓ। ਤਾਂ ਦੂਜੀ ਇਦਾਂ ਦੀਆਂ ਥਿਉਰੀਆਂ ਵਾਲੀਆਂ ਆਪਾਂ ਵੀਡੀਓ ਕਦੀ ਪਾਉਂਦੇ ਰਿਹਾ ਕਰਾਂਗੇ ਨਾਲ ਦੀ ਨਾਲ, ਜਿਹੜੇ ਨਾਲ ਆਪਾਂ ਸਾਰੇ ਸਮਝ ਸਕੀਏ।
ਓਕੇ।